ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਦੋ ਮੁੱਦਿਆਂ ਤੇ ਗੱਲ ਬਾਤ ਕਰਨੀ ਆ ਤੇ ਮੁੱਦੇ ਜਿਹੜੇ ਨੇ ਸਿੱਖ ਕੌਮ ਦੇ ਨਾਲ ਤੇ ਮੁੱਦੇ ਬੜੇ ਗੰਭੀਰ ਨੇ। ਗੱਲਬਾਤ ਜਿਹੜੀ ਬੜੀ ਧਿਆਨ ਨਾਲ ਸੁਣਨ ਵਾਲੀ ਆ ਤੇ ਚੱਲਦੀ ਚੱਲਦੀ ਵੀਡੀਓ ਨੂੰ ਜਿਹੜੀ ਤੁਸੀਂ ਸ਼ੇਅਰ ਵੀ ਕਰੀ ਜਾਇਓ, ਕਿਉਂਕਿ ਇੱਕ ਅਹਿਮ ਮੁੱਦੇ ਨੇ ਬੜੇ ਸਿੱਖ ਕੌਮ ਦੇ ਵਿੱਚ ਵਿਚਾਰਨ ਵਾਲੇ ਨੇ। ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਮੀਡੀਆ ਦੇ ਵਿੱਚ ਰੌਲਾ ਪੈ ਗਿਆ ਤੇ ਕੋਰਟ ਵੱਲੋਂ ਵੀ ਜਿਹੜਾ ਸਖਤ ਫੈਸਲਾ ਆਇਆਗਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਖਿਲਾਫ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਲੜਕੀ ਦਾ ਜਿਹੜਾ ਸ਼ੋਸ਼ਣ ਕੀਤਾ, ਜਿਹੜੀ ਲੜਕੀ ਪ੍ਰੈਗਨੈਂਟ ਹੋ ਗਈ, ਉਸ ਤੋਂ ਬਾਅਦ ਉਹਨੂੰ ਦੱਸਿਆ ਜਾ ਰਿਹਾ ਕਿ ਉਹਨੂੰ ਜ਼ਹਿਰ ਦੇ ਕੇ ਮਾਰਿਆ ਗਿਆ। ਬੇਸ਼ੱਕ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਇਹਨੂੰ ਮੁੱਢ ਤੋਂ ਨਕਾਰਿਆਗਾ ਕਿ ਐਸੀ ਕੋਈ ਗੱਲਬਾਤ ਨਹੀਂ। ਉਹਨਾਂ ਨੇ ਕਿਹਾ ਕਿ ਜਿਹੜਾ ਲੜਕੀ ਨੇ ਜਿਹੜਾ ਜ਼ਹਿਰ ਆ ਉਹ ਬਾਹਰ ਗੇਟ ਤੇ ਖਾਧਾ ਗਾ। ਪਰ ਇਹਦੇ ਵਿੱਚ ਵੱਡਾ ਜਦੋਂ ਮਾਮਲਾ ਸਾਹਮਣੇ ਆਉਂਦਾ, ਜਦੋਂ ਉਸ ਲੜਕੀ ਦਾ ਭਰਾ, ਮ੍ਰਿਤਕ ਲੜਕੀ ਹੈ ਜਿਹੜੀ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹਦੀ ਮੌਤ ਹੋਈ ਸੀ ਢੱਡਰੀਆਂ ਦੇ ਡੇਰੇ ਦੇ ਵਿੱਚ, ਉਸ ਤੋਂ ਬਾਅਦ ਇਹਦਾ ਹਾਈ ਕੋਰਟ ਦਾ ਰੁਖ ਕੀਤਾ ਜਾਂਦਾਗਾ ਤੇ ਹਾਈ ਕੋਰਟ ਬੜੀ ਸਖਤ ਹੁੰਦੀ ਆ ਤੇ ਪਟਿਆਲਾ ਦੇ ਐਸਐਸਪੀ ਨੂੰ ਤਲਬ ਕਰਦੀ ਆ। ਉਸ ਤੋਂ ਬਾਅਦ ਪੰਜਾਬ ਦੇ ਡੀਜੀਪੀ ਨੂੰ ਉਹਨਾਂ ਤੋਂ ਹਲਫਨਾਮਾ ਲੈਂਦੀ ਆ। ਕੋਰਟ ਵੱਲੋਂ ਜਿਹੜਾ ਪੁਲਿਸ ਨੂੰ ਕਿਹਾ ਗਿਆ ਕਿ ਇੰਨਾ ਟਾਈਮ ਦੱਸੋ, ਜਿਹੜੀ ਕਾਰਵਾਈ ਆ ਕਿਉਂ ਨਹੀਂ ਹੋਈ, ਕਿੱਥੇ ਰੁਕੀ ਆ, ਕੀ ਕਾਰਨ ਹੈ ਇਹਦਾ ਸਾਰੇ ਮਸਲੇ ਦਾ। ਉਸ ਤੋਂ ਬਾਅਦ ਇਹਦਾ ਪੁਲਿਸ ਹਰਕਤ ਦੇ ਵਿੱਚ ਆਉਂਦੀ ਆ, ਸਾਰੇ ਮਾਮਲੇ ਦੀ ਜੋ ਡੂੰਘਾਈ ਹੁੰਦੀ ਆ ਤੇ ਉਹਦੇ ਤਹਿਤ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਜਿਹੜੇ ਪ੍ਰਚਾਰਕ ਨੇ ਉਹਨਾਂ ਤੇ ਤਿੰਨ ਸੌ ਦੋ, ਤਿੰਨ ਸੌ ਛਿਹੱਤਰ, ਪੰਜ ਸੌ ਛੇ ਦਾ ਜਿਹੜਾ ਮਾਮਲਾ ਦਰਜ ਹੋ ਜਾਂਦਾ, ਕਾਤਲ, ਬਲਾਤਕਾਰ ਤੇ ਧਮਕੀਆਂ ਦੇਣ ਦਾ। ਜਿਹੜਾ ਮ੍ਰਿਤਕ ਲੜਕੀ ਦਾ ਭਰਾ ਗਾ ਜਿਹਨੇ ਕੇਸ ਕੀਤਾ ਗਾ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ, ਉਹਨੇ ਇਹ ਵੀ ਦੱਸਿਆ ਕਿ ਸਾਡੇ ਪਰਿਵਾਰ ਨੂੰ ਇਸ ਢੱਡਰੀਆਂ ਵਾਲੇ ਦੇ ਬੰਦਿਆਂ ਵੱਲੋਂ, ਜਾਂ ਆਪਾਂ ਕਹਿ ਦਈਏ ਕਿ ਸਾਨੂੰ ਇੱਥੋਂ ਉਜਾੜ ਦਿੱਤਾ, ਸਾਨੂੰ ਧਮਕੀਆਂ ਦਿੱਤੀਆਂ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ। ਪਰ ਕੱਲ ਇੱਕ ਹੋਰ ਮਾਮਲਾ ਸਾਹਮਣੇ ਆ ਰਿਹਾ ਗਾ ਤੇ ਉਹਦੀ ਜਿਹੜੀ ਭੈਣ ਆ, ਮਾਸੀ ਦੀ ਕੁੜੀ ਦੱਸੀ ਜਾ ਰਹੀ ਆ, ਜੋ ਮ੍ਰਿਤਕ ਲੜਕੀ ਦੀ ਜਿਹੜੀ ਮੌਤ ਹੋਈ ਆ, ਉਹ ਕਹਿੰਦੇ ਆ ਕਿ ਜਿਹੜਾ ਇਹ ਮਾਮਲਾ ਪਹਿਲਾਂ ਵੀਹ ਹਜ਼ਾਰ ਪੰਜਾਹ ਹਜ਼ਾਰ ਤੱਕ ਪੁੱਜਦਾ ਪੁੱਜਦਾ ਤੇ ਛੇ ਲੱਖ ਉਹਨਾਂ ਦੀ ਝੋਲੀ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਸਰਜੀਤ ਸਿੰਘ ਰੱਖੜੇ ਨੇ ਦੇ ਦਿੱਤਾ ਸੀ ਉਸ ਟਾਈਮ ਛੇ ਲੱਖ ਰੁਪਈਆ ਮਾਮਲਾ ਰਫੂ ਦਫੂ ਕਰਨ ਵਾਸਤੇ, ਪਰ ਲਿਖਤ ਲਿਖਾਈ ਕੁਝ ਨਹੀਂ ਹੋਈ। ਤੇ ਜਦੋਂ ਉਹਨਾਂ ਨੇ ਪੁੱਛਿਆ ਕਿ ਛੇ ਲੱਖ ਰੁਪਈਆ ਤੁਸੀਂ ਕਾਹਦੇ ਵਾਸਤੇ ਦਿੰਦੇ ਹੋ, ਕਿਹਨੇ ਭੇਜਿਆ, ਤੁਹਾਨੂੰ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਭੇਜ ਭੇਜਿਆ? ਕਹਿੰਦੇ ਉਹਨੇ ਇਹ ਦੱਸਿਆ ਕਿ ਨਹੀਂ, ਮੈਨੂੰ ਕਿਸੇ ਨਹੀਂ ਭੇਜਿਆ। ਅਕਾਲੀ ਆਗੂ ਨੇ ਕਿਹਾ ਕਿ ਮੈਂ ਤਾਂ ਇੱਕ ਤੁਹਾਨੂੰ ਗਰੀਬ ਹੋਣ ਦੇ ਨਾਤੇ ਤੇ ਜਿਹੜਾ ਛੇ ਲੱਖ ਰੁਪਈਆ ਦਿੱਤਾ ਗਾ। ਹੁਣ ਇੱਥੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਛੇ ਲੱਖ ਰੁਪਈਆ ਇੱਕ ਅਕਾਲੀ ਆਗੂ ਇੱਕ ਪਰਿਵਾਰ ਨੂੰ, ਮੈਂ ਤਾਂ ਨਹੀਂ ਕਹਿੰਦਾ ਕਿ ਕਿਸੇ ਨੇ ਆਪਦੇ ਕੋਲੋਂ ਛੇ ਲੱਖ ਰੁਪਈਆ ਦੇਤਾ ਹੋਊਗਾ, ਕਿਉਂਕਿ ਪੰਜਾਬ ਦੇ ਵਿੱਚ ਉਹ ਲੋਕ ਵੀ ਵੱਸਦੇ ਨੇ ਜਿਨ੍ਹਾਂ ਨੇ ਕੌਮ ਦੀ ਖਾਤਰ ਆਪਣਾ ਸਾਰਾ ਸਰਬੰਸ ਵਾਰ ਦਿੱਤਾ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੇ ਸਰਬੰਸ ਵਾਰਿਆ, ਉਸ ਤੋਂ ਬਾਅਦ ਸਾਡੇ ਸਿੱਖ ਨੌਜਵਾਨਾਂ ਨੇ ਆਪਣੀ ਉਸ ਰੀਤ ਮੁਤਾਬਕ ਜਿਹੜਾ ਕਿ ਸ਼ਹਾਦਤਾਂ ਦਿੱਤੀਆਂ, ਪਰਿਵਾਰਾਂ ਦੇ ਪਰਿਵਾਰ ਉੱਜੜ ਗਏ। ਅਕਾਲੀ ਦਲ ਨੇ ਕਦੇ ਉਹਨਾਂ ਦਾ ਹਾਲ ਚਾਲ ਤੱਕ ਨਹੀਂ ਪੁੱਛਿਆ। ਇਹ ਮਾਮਲਾ ਗਰਮਾਇਆ ਹੋਇਆ ਗਾ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ। ਦੂਸਰਾ ਇੱਕ ਮਾਮਲਾ ਹੋਰ ਸਾਹਮਣੇ ਆਇਆ ਹੈਗਾ, ਉਹ ਜੁੜਿਆ ਸ੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜੋ ਕਾਰਜਕਾਰੀ ਜਥੇਦਾਰ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ, ਤੇ ਹੁਣ ਮੌਜੂਦਾ ਸਮੇਂ ਦੇ ਜੋ ਅਕਾਲ ਤਖਤ ਸ੍ਰੀ ਤਲਵੰਡੀ ਸਾਬੋ ਦਮਦਮਾ ਸਾਹਿਬ ਦੇ ਮੌਕੇ ਤੇ ਜਿਹੜੇ ਜਥੇਦਾਰ ਨੇ, ਉਹਨਾਂ ਤੇ ਉਹਨਾਂ ਦੇ ਇੱਕ ਸਾਢੂ ਗੁਰਪ੍ਰੀਤ ਸਿੰਘ ਨੇ ਬੜੇ ਜਿਹੜੇ ਗੰਭੀਰ ਦੋਸ਼ ਲਾਏ ਨੇ। ਉਹਨਾਂ ਦਾ ਸਾਢੂ ਗੁਰਪ੍ਰੀਤ ਸਿੰਘ ਆ ਸ਼ਾਇਦ ਕੋਈ ਨਾਮ ਆ, ਉਹਨਾਂ ਨੇ ਇਲਜ਼ਾਮ ਲਾਏ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਕਿ ਮੇਰਾ ਘਰ ਗਿਆਨੀ ਹਰਪ੍ਰੀਤ ਸਿੰਘ ਨੇ ਪੱਟਿਆ। ਉਹਦੇ ਸਾਢੂ ਨੇ ਰੋ ਰੋ ਕੇ ਕਹਾਣੀ ਦੱਸੀ ਆ ਕਿ ਜੋ ਮੇਰੀ ਉਹਨੂੰ ਵਿਆਹੀ ਹੋਈ ਸੀ ਉਹਦੀ ਸਾਲੀ, ਤਾਂ ਉਹਦੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਨਜਾਇਜ਼ ਸੰਬੰਧ ਸਨ। ਇਹ ਕਹਿਣਾ ਗਾ ਗਿਆਨੀ ਹਰਪ੍ਰੀਤ ਸਿੰਘ ਦੇ ਸਾਢੂ ਗੁਰਪ੍ਰੀਤ ਸਿੰਘ ਦਾ। ਵੱਡੇ ਸਵਾਲ ਖੜੇ ਕਰ ਦਿੱਤੇ ਜਥੇਦਾਰ ਤੇ। ਤੇ ਹੁਣ ਬੇਸ਼ੱਕ ਜਿਹੜਾ ਗੁਰਪ੍ਰੀਤ ਸਿੰਘ ਸਾਢੂ ਆ, ਜਿਹੜਾ ਕਿ ਦੱਸਿਆ ਜਾ ਰਿਹਾ ਕਿ ਨੌਂ ਸਾਲ ਪਹਿਲਾਂ ਮਾਮਲਾ ਸੀ, ਹੁਣ ਉਹਦੀ ਸੱਸ ਆ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੀ, ਉਹ ਕੈਮਰੇ ਸਾਹਮਣੇ ਆਈ ਆ। ਉਹਨੇ ਦੱਸਿਆ ਕਿ ਜੋ ਗੁਰਪ੍ਰੀਤ ਸਿੰਘ ਮੇਰਾ ਕਹਿੰਦੇ ਜਮਾਈ ਸੀ, ਉਹ ਮੇਰੀ ਲੜਕੀ ਨੂੰ ਕੁੱਟਦਾ ਮਾਰਦਾ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਸ਼ਰਾਬਾਂ ਪੀਂਦਾ ਸੀ, ਮੀਟ ਘਰੇ ਮੇਰੀ ਲੜਕੀ ਨੂੰ ਧਰਨ ਵਾਸਤੇ ਜਿਹੜਾ ਕਹਿੰਦਾ ਸੀ, ਜਿਹੜਾ ਕਿ ਬੜਾ ਰੌਲਾ ਰੱਪੇ ਬਾਅਦ ਜਿਹੜਾ ਆਖਰ ਗੱਲ ਜਿਹੜੀ ਤਲਾਕ ਤੇ ਪੁੱਜ ਗਈ। ਹੁਣ ਗਿਆਨੀ ਹਰਪ੍ਰੀਤ ਸਿੰਘ ਦੀ ਸੱਸ ਇਹ ਕਹਿ ਰਹੀ ਆ ਕਿ ਸਾਡੇ ਪ੍ਰਾਹੁਣੇ ਜਾਣੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਬਦਨਾਮ ਕੀਤਾ ਜਾ ਰਿਹਾ, ਉਹ ਤਾਂ ਕਦੇ ਵਿਆਹ ਦੇ ਵਿੱਚ ਵੀ ਨਹੀਂ ਆਇਆ ਜਦੋਂ ਉਹ ਲੜਕੀ ਅਸੀਂ ਦੂਜੀ ਥਾਂ ਤੇ ਵਿਆਹੀ ਆਪਦੀ ਲੜਕੀ। ਤੇ ਕਹਿੰਦੇ ਜਦੋਂ ਨੌਂ ਸਾਲ ਪਹਿਲਾਂ ਜਦੋਂ ਤਲਾਕ ਦਾ ਨਿਬੜਿਆ ਸੀ, ਉਦੋਂ ਤਾਂ ਇਹਨੇ ਆਰੋਪ ਲਾਏ ਨਹੀਂ, ਉਦੋਂ ਤਾਂ ਇਹ ਗੱਲ ਕਹੀ ਨਹੀਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਦੇ ਨਾਲ ਉਹਨਾਂ ਦੇ ਸੰਬੰਧ ਸੀ ਜਾਂ ਕਿਸ ਤਰ੍ਹਾਂ। ਸਾਰਾ ਕੁਝ ਤੁਸੀਂ ਜਿਹੜਾ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ। ਹੁਣ ਕੁਝ ਗੱਲਾਂ ਇਹ ਕਹਿ ਰਹੇ ਨੇ ਕਿ ਜਿਹੜਾ ਇਹ ਮੁੱਦਾ ਉਛਾਲਿਆ ਜਾ ਰਿਹਾ ਗਿਆਨੀ ਹਰਪ੍ਰੀਤ ਸਿੰਘ ਦਾ, ਕਿ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਮੁੱਦਾ ਚੱਲ ਰਿਹਾ ਹੈਗਾ, ਉਹਨੂੰ ਦਬਾਉਣ ਦੇ ਲਈ ਉਹ ਤੋਂ ਮੀਡੀਆ ਦਾ ਆਪਾਂ ਇਹ ਕਹਿ ਲਈਏ ਕਿ ਮੀਡੀਆ ਦੀ ਅੱਖ ਪਾਸੇ ਕਰਨ ਦੇ ਲਈ ਇਹ ਸਾਰਾ ਕੁਝ ਜਿਹੜਾ ਕਾਰਾ ਇਹ ਕੀਤਾ ਜਾ ਰਿਹਾ ਹੈਗਾ ਕਿ ਜਿਹੜਾ ਇਹ ਇਲਜ਼ਾਮਾਂ ਦੇ ਤਹਿਤ ਜਿਹੜਾ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਦੋਸ਼ ਲੱਗ ਰਹੇ ਨੇ, ਤੇ ਉਹਨਾਂ ਨੂੰ ਜਿਹੜਾ ਕਿ ਇੱਕ ਪਾਸੇ ਕੀਤਾ ਜਾਵੇ, ਵੀ ਇਹ ਸਭ ਕੁਝ ਤਾਂ ਕੀਤਾ ਜਾ ਰਿਹਾ। ਤੇ ਦੂਸਰੇ ਪਾਸੇ ਇਹ ਗੱਲ ਵੀ ਸਾਹਮਣੇ ਆ ਰਹੀ ਆ ਕਿ ਜੋ ਗੁਰਪ੍ਰੀਤ ਸਿੰਘ ਹਰਪ੍ਰੀਤ ਸਿੰਘ ਦਾ ਸਾਢੂ ਆ, ਜੋ ਹਰਪ੍ਰੀਤ ਸਿੰਘ ਗਿਆਨੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਲਾ ਰਿਹਾ ਹੈਗਾ, ਦੋਸ਼ ਲਾ ਰਿਹਾ ਕਿ ਮੇਰੀ ਘਰਵਾਲੀ ਦੇ ਜਿਹੜੇ ਨਜਾਇਜ਼ ਸੰਬੰਧ ਸਨ, ਕਿ ਉਹ ਵਿਰਸਾ ਸਿੰਘ ਵਲਟੋਹੇ ਵੱਲੋਂ ਜਿਹੜਾ ਬੰਦਾ ਖੜਾ ਕੀਤਾ ਗਿਆ। ਕਿਉਂਕਿ ਤੁਹਾਨੂੰ ਪਹਿਲਾਂ ਪਤਾ ਹੋਊਗਾ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਵਿਰਸਾ ਸਿੰਘ ਵਲਟੋਹੇ ਦੇ ਕਾਫੀ ਤਲਖ ਭਰੇ ਬਿਆਨ ਨੇ ਤੇ ਕਾਫੀ ਇਹਨਾਂ ਦੀ ਜਿਹੜੀ ਕਿ ਫੁੱਟ ਪਈ ਹੋਈ ਆਪਸ ਦੇ ਵਿੱਚ। ਇੱਥੋਂ ਤੱਕ ਦੱਸਿਆ ਜਾ ਰਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜਾ ਵਿਰਸਾ ਸਿੰਘ ਵਲਟੋਹੇ ਨੇ ਕੁਝ ਉਹਨਾਂ ਦੀਆਂ ਲੜਕੀਆਂ ਨੂੰ ਲੈ ਕੇ ਕੁਝ ਬੋਲਿਆ ਸੀ, ਤਾਂ ਵਿਰਸਾ ਸਿੰਘ ਵਲਟੋਹੇ ਨੇ ਕਿਹਾ ਸੀ ਕਿ ਮੈਨੂੰ ਕੋਈ ਪੋਸਟ, ਕੋਈ ਮੇਰਾ ਜਿਹੜਾ ਮੀਡੀਆ ਦੇ ਵਿੱਚ ਬੋਲ ਜਾਂ ਕਿਤੋਂ ਹੋਰ ਦਿਖਾ ਦਿਓ। ਇਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਆਪਣਾ ਅਸਤੀਫਾ ਵੀ ਜਿਹੜਾ ਅਕਾਲ ਤਖਤ ਸਾਹਿਬ ਨੂੰ ਜਿਹੜਾ ਸੌਂਪਿਆ ਸੀ, ਪਰ ਉਸ ਤੋਂ ਬਾਅਦ ਜਿਹੜਾ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਕਿਹਾ ਗਿਆ ਸੀ ਜੇ ਗਿਆਨੀ ਹਰਪ੍ਰੀਤ ਸਿੰਘ ਆਪਣਾ ਅਸਤੀਫਾ ਦਿੰਦੇ ਨੇ ਤੇ ਸਾਰੇ ਗਿਆਨੀ ਜਥੇਦਾਰ ਪੰਜੇ ਤਖਤਾਂ ਦੇ ਸਾਰੇ ਅਸਤੀਫਾ ਦੇਣਗੇ, ਕਿ ਜਾਣੀ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਜਿਹੜਾ ਨਾਮਨਜ਼ੂਰ ਕਰ ਲਿਆ ਸੀ।
ਹੁਣ ਇਹਦੇ ਵਿੱਚ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ, ਗਿਆਨੀ ਹਰਪ੍ਰੀਤ ਸਿੰਘ ਦੀ ਸੱਸ ਜਾਣੀ ਕਿ ਗੁਰਪ੍ਰੀਤ ਸਿੰਘ, ਜੋ ਕਿ ਨੌਂ ਸਾਲ ਪਹਿਲਾਂ ਜਿਹੜਾ ਆਪਾਂ ਇਹ ਕਹਿ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਸਾਢੂ ਸੀ। ਹੁਣ ਉਹਦੀ ਸੱਸ ਨੇ ਕਹਿ ਰਿਹਾ ਕਿ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਬੰਦਾ ਇਹ ਸਾਰਾ ਕੁਝ ਕਰ ਰਿਹਾ। ਇਹ ਕਹਿੰਦੀ ਉਸ ਟਾਈਮ ਤੋਂ ਵੀ ਜਿਹੜਾ ਅੰਮ੍ਰਿਤ ਛਕ ਕੇ ਸ਼ਰਾਬਾਂ ਪੀਂਦਾ ਸੀ, ਮੀਟ ਆਂਡਾ ਕਹਿੰਦੀ ਮੇਰੀ ਲੜਕੀ ਨੂੰ ਜਦੋਂ ਅਸੀਂ ਕਹਿੰਦਾ ਪਰਿਵਾਰ ਨਹੀਂ ਖਾਂਦਾ ਸੀ ਤੇ ਉਹਨੂੰ ਧਰਨ ਦੇ ਲਈ ਜਿਹੜਾ ਪ੍ਰੇਰਿਤ ਕਰਦਾ ਸੀ, ਕੁੱਟਦਾ ਮਾਰਦਾ ਸੀ, ਗਾਲੀ ਗਲੋਚ ਕਰਦਾ ਸੀ। ਕਹਿੰਦੀ ਆਖਰ ਅਸੀਂ ਜਿਹੜਾ ਇਹ ਤੋਂ ਤਲਾਕ ਲੈਤਾ, ਫਿਰ ਆ ਕੇ ਲੜਕੀ ਨੂੰ ਆਪਦੀ ਕਿਤੇ ਹੋਰ ਜਿਹੜਾ ਵਿਆਹਿਆ ਗਿਆ। ਹੁਣ ਜਿਹੜੇ ਨਾਲ ਸੰਬੰਧ ਜੁੜਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਵਿਰਸਾ ਸਿੰਘ ਵਲਟੋਹੇ ਦੀ ਜਿਹੜੀ ਆਸ ਦੇ ਵਿੱਚ ਜਿਹੜੀ ਕਿ ਇੱਕ ਰੰਜਿਸ਼ ਚੱਲ ਰਹੀ ਆ। ਹੁਣ ਇਹ ਕਿਹਾ ਕਿਹਾ ਜਾ ਰਿਹਾ, ਬੇਸ਼ੱਕ ਸਿੱਧਾ ਸਵਾਲ ਤਾਂ ਨਹੀਂ ਕੀਤਾ ਗਿਆਨੀ ਹਰਪ੍ਰੀਤ ਸਿੰਘ ਦੀ ਸੱਸ ਨੇ, ਉਹਨੇ ਕਿਹਾ ਕਿ ਕੁਝ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਇਹ ਮੇਰਾ ਜਿਹੜਾ ਉਸ ਟਾਈਮ ਦਾ ਜਮਾਈ ਸੀ, ਮੇਰੇ ਜਿਹੜਾ ਪ੍ਰਾਹੁਣਾ ਜਾਂ ਜਮਾਈ ਹਰਪ੍ਰੀਤ ਸਿੰਘ ਨੂੰ ਬਦਨਾਮ ਕਰਨ ਦੇ ਲਈ ਇਹ ਚਾਲ ਚੱਲ ਰਿਹਾ ਹੈਗਾ। ਹੁਣ ਤੁਸੀਂ ਵੇਖੋ ਕਿ ਸਿੱਖ ਕੌਮ ਦੇ ਵਿੱਚ ਖਲਾਰਾ ਕਿਵੇਂ ਪਿਆ ਹੋਇਆ ਹੈਗਾ। ਹੁਣ ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ ਮੈਂ ਸੱਚਾਂਗਾ, ਹੁਣ ਉਹਤੇ ਤਿੰਨ ਸੌ ਦੋ ਲੱਗੀ ਹੋਈ ਆ, ਤਿੰਨ ਸੌ ਛਿਹੱਤਰ ਬਲਾਤਕਾਰ ਦਾ ਲੱਗਿਆ ਹੋਇਆ ਹੈਗਾ, ਡਰਾਉਣ ਧਮਕਾਉਣ ਦਾ ਜਿਹੜਾ ਪਰਚਾ ਪਿਆ ਗਾ। ਇੱਧਰੋਂ ਗਿਆਨੀ ਹਰਪ੍ਰੀਤ ਸਿੰਘ ਤੇ ਜਿਹੜਾ ਸਵਾਲ ਉੱਠ ਰਹੇ ਨੇ ਤੇ ਕਹਿ ਰਹੇ ਕਿ ਵਿਰਸਾ ਸਿੰਘ ਵਲਟੋਹਾ ਕਰਾ ਰਿਹਾ ਹੈਗਾ, ਤੇ ਦੂਸਰੇ ਪਾਸੇ ਅਕਾਲ ਤਖਤ ਤੇ ਜਿਹੜਾ ਬਾਹਰ ਸੁਖਬੀਰ ਬਾਦਲ ਨੂੰ ਜਦੋਂ ਸਜ਼ਾ ਲੱਗੀ ਸੀ, ਆਪਣੀ ਤਨਖਾਹ ਭੋਗ ਰਿਹਾ ਸੀ, ਉਹ ਤੋਂ ਬਾਅਦ ਭਾਈ ਨਰਾਇਣ ਸਿੰਘ ਚੌੜਾ ਉਹ ਤੇ ਹਮਲਾ ਕਰਦੇ ਨੇ। ਉਹ ਵੱਡਾ ਵਿਵਾਦ ਅਜੇ ਉਹ ਉਹ ਨਹੀਂ ਅਜੇ ਸੁਲਝਿਆ, ਉਹ ਚੱਲ ਰਿਹਾ ਗਾ ਅਜੇ। ਉਹ ਜਿਹੜਾ ਵਿਵਾਦ ਆ ਉਹ ਹਜੇ ਮੁੱਕਣ ਦਾ ਨਾਂ ਨਹੀਂ ਲੈ ਰਿਹਾ। ਤੇ ਦੂਜਾ ਵਿਵਾਦ ਇੱਕ ਹੋਰ ਨਵਾਂ ਖੜਾ ਹੋ ਗਿਆ, ਉਹ ਹੋ ਗਿਆ ਹਰਜਿੰਦਰ ਸਿੰਘ ਧਾਮੀ ਵੱਲੋਂ ਜਿਹੜਾ ਕਿ ਬੀਬੀ ਜੰਗੀਰ ਕੌਰ ਨੂੰ ਜਿਹੜਾ ਇੱਕ ਮੀਡੀਆ ਕਰਮਚਾਰੀ ਨੇ ਜਦੋਂ ਫੋਨ ਲਗਾਇਆ ਤੇ ਉਹਨੂੰ ਸਿੱਧੀਆਂ ਗਾਲਾਂ ਕੱਢੀਆਂ ਬੀਬੀ ਜੰਗੀਰ ਕੌਰ ਨੂੰ, ਉਹਨੂੰ ਲੈ ਕੇ ਜਿਹੜਾ ਪੰਜਾਬ ਦੀ ਰਾਜ ਮਹਿਲਾ ਕਮਿਸ਼ਨ ਕਮਿਸ਼ਨ ਵੱਲੋਂ ਜਿਹੜਾ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਨੋਟਿਸ ਕੱਢਿਆ ਗਿਆ ਕਿ ਚਾਰ ਦਿਨਾਂ ਦੇ ਅੰਦਰ ਅੰਦਰ ਇਹਦਾ ਜਵਾਬ ਦਿੱਤਾ ਜਾਵੇ। ਤੇ ਦੂਜੇ ਪਾਸੇ ਜਿਹੜਾ ਠੋਕਵਾਂ ਜਵਾਬ ਬੀਬੀ ਜੰਗੀਰ ਕੌਰ ਵੀ ਦੇ ਰਹੀ ਆ।
ਹੁਣ ਤੁਸੀਂ ਦੇਖੋ ਇਹ ਖਲਾਰਾ, ਹਜੇ ਅੱਗੇ ਮੈਂ ਹੋਰ ਗੱਲ ਕਰਦਾ। ਨਾਨਕਸਰ ਅਠਾਹਠ ਵਾਲੇ ਬਲਜਿੰਦਰ ਸਿੰਘ ਆ, ਜੱਸੀ ਬਾਬਾ, ਉਹ ਜੇਲ੍ਹ ਦੇ ਵਿੱਚ ਚਲਿਆ ਗਿਆ ਬਲਾਤਕਾਰ ਦੇ ਕੇਸ ਦੇ ਵਿੱਚ, ਬੱਚਿਆਂ ਦੇ ਨਾਲ ਕੁਕਰਮ ਕਰਦਾ ਸੀ। ਇੱਕ ਬੀਬੀ ਲੱਖੇ ਤੇ ਬਾਬੇ ਤੇ ਜਿਹੜਾ ਸਵਾਲ ਚੁੱਕਦੀ ਆ, ਉਹ ਸਾਹਮਣੇ ਆਉਂਦੀ ਆ ਕਿ ਬਾਬਾ ਮੱਸਿਆ ਖਾਂਦਾਗਾ, ਇਸ ਤਰ੍ਹਾਂ ਇਸ ਤਰ੍ਹਾਂ ਕਹਿੰਦਾਗਾ। ਉਹ ਜਿਹੜਾ ਮਹਿਰੋਂ ਨੇ ਤੁਹਾਨੂੰ ਸਾਰਾ ਕੁਝ ਦੱਸਿਆਗਾ, ਅੰਮ੍ਰਿਤਪਾਲ ਸਿੰਘ ਮਹਿਰੋਂ ਨੇ। ਇਹ ਜਿਹੜਾ ਸਾਰਾ ਸਿੱਖ ਕੌਮ ਦੇ ਵਿੱਚ ਇੱਕ ਖਲਾਰਾ ਪੈ ਚੁੱਕਿਆਗਾ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜਾ ਜਿੰਨਾ ਅੱਜ ਕੁਝ ਹੋ ਰਿਹਾ ਜਾਂ ਬਾਦਲ ਕਿਆਂ ਨਾਲ ਹੋ ਰਿਹਾ ਜਾਂ ਜਥੇਦਾਰ ਉਹ ਵੀ ਬਾਦਲ ਕਿਆਂ ਦੇ ਕਹਿਣ ਦੇ ਤਹਿਤ ਜਿਹੜਾ ਚੱਲਦੇ ਰਹੇ ਨੇ ਅੱਜ ਤੱਕ, ਵਿਰਸਾ ਸਿੰਘ ਵਲਟੋਹਾ ਵੀ ਬਾਦਲ ਕਿਆਂ ਦੇ ਕਹਿਣ ਤੇ ਚੱਲਦਾ ਰਿਹਾ, ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਜਿਹੜੀ ਅਕਾਲ ਤਖਤ ਦੇ ਨਾਲ ਸਿੱਧੀ ਟੱਕਰ ਸੀ ਤੇ ਉਹ ਵੀ ਸ਼੍ਰੋਮਣੀ ਕਮੇਟੀ ਦੇ ਉਲਟ ਸੀ, ਤੇ ਨਾਨਕਸਰ ਵਾਲੇ ਦੀ ਉਹਨਾਂ ਦੀ ਇੱਕ ਵੱਖਰੀ ਮਰਜ਼ਾਦਾ ਗਈ ਆਪਣੀ, ਤੇ ਉਹਨਾਂ ਨੇ ਵੀ ਆਪਣੇ ਡੇਰੇ ਖੋਲ੍ਹੇ ਹੋਏ ਨੇ। ਇਹ ਖਿਲਾਰਾ ਕਿਉਂ ਪਿਆ ਹੋਇਆ ਸਿੱਖ ਕੌਮ ਦੇ ਵਿੱਚ ਇਸ ਵੇਲੇ? ਸਿੱਖ ਕੌਮ ਦੇ ਵਿੱਚ ਜਿਹੜਾ ਸਿੱਖ ਕੌਮ ਦੇ ਵਿੱਚ ਇਸ ਟਾਈਮ ਸਭ ਤੋਂ ਵੱਡਾ ਖਿਲਾਰਾ ਪਿਆ ਹੋਇਆਗਾ, ਸਾਰਿਆਂ ਦੀਆਂ ਜਿਹੜੀਆਂ ਜੜ੍ਹਾਂ ਪੱਟੀਆਂ ਗਈਆਂ ਨੇ, ਇਸ ਤਰ੍ਹਾਂ ਦਾ ਮੈਂ ਇਹ ਇੱਕ ਸਵਾਲ ਕਰੂੰਗਾ। ਮੈਨੂੰ ਲੱਗਦਾ ਕਿ ਮੇਰੀ ਸੋਚ ਮੁਤਾਬਕ ਇਹਨਾਂ ਸਾਰੇ ਲੋਕਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੇ ਉੱਤੇ ਰੋਟੀਆਂ ਸੇਕੀਆਂ ਤੇ ਕਹਿਣ ਦਾ ਭਾਵ ਕਿ ਦੋਸ਼ੀਆਂ ਦੀ ਪੁਸ਼ਤ ਪਨਾਹੀ ਕੀਤੀ ਆ। ਨਾ ਕੋਈ ਨਾਨਕਸਰ ਵਾਲਾ, ਨਾ ਰਣਜੀਤ ਢੱਡਰੀਆਂ ਵਾਲਾ ਤੇ ਨਾ ਬਾਦਲ ਕਹਿੰਦੇ, ਤੁਹਾਨੂੰ ਪਤਾ ਹੀ ਹੈ ਕਿ ਸਾਰਾ ਕੁਝ ਇਹ ਮੰਨੇ ਗਏ ਕਿ ਅਸੀਂ ਜਿਹੜਾ ਸਭ ਕੁਝ ਕੀਤਾਗਾ। ਮੈਨੂੰ ਲੱਗਦਾ ਕਿ ਉਸ ਦੇ ਜਥੇਦਾਰ ਵੀ ਉਨੇ ਹੀ ਭਾਗੀ ਨੇ। ਨਾ ਕੋਈ ਨਾਨਕਸਰ ਵਾਲਾ ਬੋਲਿਆ। ਮੈਨੂੰ ਲੱਗਦਾ ਕਿ ਇਹ ਸਾਰੇ ਨੇ ਇਹਨਾਂ ਦੀਆਂ ਜੜ੍ਹਾਂ ਪੱਟਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਗੁਰੂ ਆ ਸਾਡਾ। ਮੰਨੇ ਕੋਈ ਨਾ ਮੰਨੇ, ਮੈਂ ਇਹ ਆਪਣੇ ਤੌਰ ਤੇ ਕਹਿ ਰਿਹਾ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਹੰਕਾਰਿਆ ਹੋਇਆ ਬੰਦਾ ਸੀ ਤੇ ਉਹ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਪੋਥੀ ਦੱਸਦਾ ਸੀ, ਕਿਤਾਬ ਦੱਸਦਾ ਸੀ। ਇਹ ਜਿਹੜਾ ਕਿ ਇਹਦਾ ਖੁਲਾਸਾ ਸੀ ਜਿਹੜਾ ਉਸ ਟਾਈਮ ਕੌਮੀ ਯੋਧਾ ਜੋ ਸ਼ਹੀਦ ਹੋਇਆਗਾ ਦੀਪ ਸਿੱਧੂ ਨੇ ਕੀਤਾ ਸੀ, ਉਹ ਤੇ ਵੀ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਸਵਾਲ ਚੁੱਕੇ ਸੀ। ਅਕਾਲ ਤਖਤ ਤੇ ਜਿਹੜਾ ਲਗਾਤਾਰ ਸਵਾਲ ਚੁੱਕਦਾ ਰਿਹਾ, ਟੱਕਰ ਲੈਂਦਾ ਰਿਹਾ ਰਣਜੀਤ ਸਿੰਘ ਢੱਡਰੀਆਂ ਵਾਲਾ, ਤੇ ਬਾਦਲ ਕਿਆਂ ਨੇ ਜਿਹੜਾ ਲਾਣਾ ਨਾਗਾ, ਉਹ ਤੁਹਾਨੂੰ ਪਤਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਉਹਨਾਂ ਦਾ ਕੀ ਰੋਲ ਰਿਹਾਗਾ। ਨਾਨਕਸਰ ਵਾਲੇ ਊਂ ਜਿਹੜੇ ਨੇ ਇਹ, ਇਹਨਾਂ ਨੇ ਕਦੇ ਵੀ ਕਦੇ ਜਥੇਦਾਰ ਨੂੰ ਨਹੀਂ ਕਿਹਾ, ਕਿਸੇ ਨੂੰ ਹੋਰ ਨਹੀਂ ਮਿਲੇ, ਗੁਰੂ ਗ੍ਰੰਥ ਸਾਹਿਬ ਦੀ ਕਦੇ ਇਹਨਾਂ ਨੇ ਇੱਕ ਗੱਲ ਤੱਕ ਨਹੀਂ ਕਹੀ।
ਬਾਕੀ ਜਿਹੜਾ ਸਾਧ ਲਾਣਾ ਹੋਰ ਆ, ਜੋ ਕੁਝ ਅੱਜ ਵਾਪਰ ਰਿਹਾ ਜਾਂ ਸੁਖਬੀਰ ਬਾਦਲ ਤੇ ਵਾਪਰਿਆ, ਤਨਖਾਹ ਲੱਗੀ ਉਸ ਤੋਂ ਬਾਅਦ ਅਟੈਕ ਹੋਣ ਦੀ ਗੱਲ ਹੋ ਰਹੀ ਆ। ਇਹ ਮੈਨੂੰ ਲੱਗਦਾ ਕਿ ਸਾਰਾ ਗੇੜ ਆ ਜਿਹੜਾ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਨੇ ਘੁਮਾਇਆ ਹੋਇਆਗਾ ਕਿ ਇਹਨਾਂ ਲੋਕਾਂ ਨੂੰ ਸ਼ਾਇਦ ਅਕਲ ਆ ਜਾਵੇ ਕਿ ਗੁਰੂ ਨੂੰ ਗੁਰੂ ਮੰਨਣ ਲੱਗ ਪੈਣ। ਮੈਨੂੰ ਲੱਗਦਾ ਕਿ ਸਾਰੇ ਜਿਹੜੇ ਜਣੇ ਨੇ ਇਹ ਗੁਰੂ ਗ੍ਰੰਥ ਸਾਹਿਬ ਨੂੰ ਉੱਤੋਂ ਉੱਤੋਂ ਤਾਂ ਗੁਰੂ ਮੰਨਦੇ ਨੇ, ਬਾਣੀ ਵੀ ਪੜ੍ਹਦੇ ਨੇ, ਪਰ ਜਿਹੜੀ ਅੰਦਰ ਦੀ ਈਰਖਾ ਗਈ, ਅੰਦਰ ਦੀ ਅੱਗ ਆ ਜਿਹੜੀ, ਉਹ ਗੁਰੂ ਨਹੀਂ ਗੁਰੂ ਨੂੰ ਮੰਨਣ ਨਹੀਂ ਦਿੰਦੀ, ਉਹ ਗੁਰੂ ਤੋਂ ਕੋਹਾਂ ਦੂਰ ਆ। ਤੇ ਇਸ ਕਰਕੇ ਜਿਹੜਾ ਅੱਜ ਖਲਾਰਾ ਪਿਆ ਹੋਇਆ ਸਾਰੇ ਇਹਨਾਂ ਦੇ ਵਿੱਚ, ਇਹਨਾਂ ਦੇ ਜੜ੍ਹਾਂ ਹੀ ਗੁਰੂ ਨੇ ਜਿਹੜੀਆਂ ਪੱਟੀਆਂ ਹੋਈਆਂ ਨੇ, ਕਿਉਂਕਿ ਇਹ ਲੋਕ ਰੱਬ ਨੂੰ ਟੱਬ ਸਮਝਦੇ ਸੀ। ਇਸ ਕਰਕੇ ਜਿਹੜਾ ਇਹ ਸਾਰੀ ਕਾਰਵਾਈ ਮੈਂ ਕਹੂੰਗਾ ਕਿ ਗੁਰੂ ਗ੍ਰੰਥ ਸਾਹਿਬ ਦੀ ਹੁੰਦੀ ਜਿਹੜੀ ਕਰਵਾਈ ਬੇਅਦਬੀ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਬੇਅਦਬੀ ਕਰਨ ਵਾਲਾ ਵੀ ਅੱਜ ਜੇਲ੍ਹ ਦੇ ਵਿੱਚ ਬੈਠਾ ਹੈਗਾ, ਸੁਨਿਆਰੀਆ ਜੇਲ੍ਹ ਦੇ ਵਿੱਚ ਸੌਦਾ ਸਾਧ। ਜਿਨ੍ਹਾਂ ਨੇ ਕਰੀ ਆ ਉਹਨਾਂ ਨੇ ਬਹੁਤਿਆਂ ਨੇ ਭੁਗਤ ਵੀ ਲਈ ਹੈ, ਇਸ ਜਿਹੜਾ ਸੰਸਾਰ ਤੋਂ ਅਲਵਿਦਾ ਵੀ ਕਹਿ ਗਏ ਨੇ, ਤੇ ਕੁਝ ਜਿਹੜਾ ਇਸ ਟਾਈਮ ਦੇ ਵਿੱਚ ਜਿਹੜਾ ਭੁਗਤ ਵੀ ਰਹੇ ਨੇ। ਇਹ ਇੱਕ ਵੱਡਾ ਜਿਹੜਾ ਕਿ ਗੁਰੂ ਦਾ ਨਿਰਾਦਰ ਕਰਨਾ, ਹਾਜ਼ਰ ਨਾਜ਼ਰ ਗੁਰੂ ਜਿਹਨੂੰ ਸਾਡੇ ਗੁਰੂਆਂ ਨੇ ਕਿਹਾਗਾ, ਸਭ ਸਿੱਖਣ ਕੋ ਹੁਕਮ ਹੈ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦੇਹਧਾਰੀ ਨੂੰ ਨਹੀਂ ਮੰਨਣਾ, ਕਿਸੇ ਹੋਰ ਈਰ ਫਕੀਰ ਨੂੰ, ਕਿਸੇ ਵੀ ਨੂੰ ਨਹੀਂ ਮੰਨਣਾ। ਤੇ ਪਰ ਅਸੀਂ ਉਸ ਪਾਪੀਆਂ ਨੇ, ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੇ ਕਿ ਅੰਗ ਨੇ ਉਹ ਰੂੜੀਆਂ ਤੇ ਖਿਲਾਰ ਦਿੱਤੇ, ਉਹ ਗਲੀਆਂ 'ਚ ਖਿਲਾਰ ਦਿੱਤੇ, ਉਹਨਾਂ ਦੀ ਪੁਸ਼ਤ ਪਨਾਹੀ ਜਿਹੜਾ ਬਾਦਲ ਲਾਣਾ ਕਰਦਾ ਰਿਹਾ। ਇਸ ਕਰਕੇ ਮੈਨੂੰ ਲੱਗਦਾ ਕਿ ਸਾਰੇ ਦੇ ਜੜ੍ਹਾਂ ਨੇ ਜਿਹੜੀਆਂ ਕਿ ਗੁਰੂ ਪੱਟ ਰਿਹਾ ਗਾ। ਮੈਂ ਇਹ ਤੇ ਇਹ ਕਹਿਣਾਗਾ ਜੋ ਢੱਡਰੀਆਂ ਵਾਲਾ ਵੀ ਆ ਹੰਕਾਰਿਆ ਸੀ ਬੜਾ, ਵਿਰਸਾ ਸਿੰਘ ਵਲਟੋਹਾ ਹੰਕਾਰਿਆ ਸੀ, ਕਹਿੰਦੇ ਦਸ ਸਾਲ ਲਈ ਉਹਨੂੰ ਬਾਹਰ ਕੱਢ ਦਿੱਤਾ ਪਾਰਟੀ ਦੇ ਵਿੱਚੋਂ। ਇਹ ਤਾਂ ਦੇਖੋ ਇਹਨਾਂ ਦਾ ਸਿਆਸੀ ਪਾਰਟੀਆਂ ਦਾ ਕੋਈ, ਮੈਨੂੰ ਇਹਨਾਂ ਤੇ ਬਹੁਤਾ ਯਕੀਨ ਨਹੀਂ ਹੁੰਦਾ। ਚਲੋ ਜੋ ਕੁਝ ਕਹਿ ਰਹੇ ਨੇ, ਜੋ ਕੁਝ ਹੋ ਰਿਹਾ, ਗਿਆਨੀ ਹਰਪ੍ਰੀਤ ਸਿੰਘ ਨੇ ਵੀ ਜਿਹੜੀ ਇੱਕ ਅਕਾਲ ਤਖਤ ਦੇ ਜਥੇਦਾਰ ਰਹੇ ਹੁਣ, ਤੇ ਜੇਕਰ ਸਮੁੱਚੀ ਅਗਵਾਈ ਉਦੋਂ ਕੀਤੀ ਹੁੰਦੀ ਤਾਂ ਆਹ ਦਿਨ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਨਾ ਜਿਹੜਾ ਭੋਗਣੇ ਪੈਂਦੇ, ਤੇ ਨਾ ਸੁਖਬੀਰ ਬਾਦਲ ਨੂੰ ਭੋਗਣੇ ਪੈਂਦੇ, ਤੇ ਨਾ ਨਰਾਇਣ ਸਿੰਘ ਚੌੜੇ ਨੂੰ ਗੋਲੀ ਚਲਾਉਣ ਦੀ ਲੋੜ ਸੀ।
ਤੇ ਇਹ ਗੱਲਾਂ ਜਿਹੜੀਆਂ ਨੇ ਅੱਜ ਸਿੱਖ ਕੌਮ ਦੇ ਵਿੱਚ ਜਿਹੜਾ ਖਲਾਰਾ ਪਿਆ ਹੋਇਆ, ਮੈਂ ਇਹਦਾ ਇੱਕੋ ਰੀਜਨ ਮੰਨਦਾਗਾ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਇਹਨਾਂ ਨੇ ਨਰਾਦਰ ਕੀਤਾ ਜਾਂ ਨਰਾਦਰ ਕਰਦੇ ਵੇਖਦੇ ਰਹੇ ਜਾਂ ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ। ਮੈਂ ਪਹਿਲਾਂ ਵੀ ਕਹਿਣਾ ਹੁੰਨਾਗਾ, ਹੁਣ ਵੀ ਕਹਿਣਾਗਾ ਕਿ ਕਰਨ ਵਾਲਾ ਤੇ ਕਰਾਉਣ ਵਾਲਾ ਬਰਾਬਰ ਦੇ ਦੋਸ਼ੀ ਹੁੰਦੇ ਆ। ਇੱਕ ਜ਼ੁਲਮ ਕਰੀ ਜਾ ਰਿਹਾ ਸਾਹਮਣੇ ਤੇ ਇੱਕ ਬੰਦਾ ਉਸ ਨੂੰ ਜ਼ੁਲਮ ਨੂੰ ਵੇਖ ਰਿਹਾਗਾ, ਉਹ ਦੋਨੇ ਬਰਾਬਰ ਦੇ ਭਾਗੀ ਨੇ। ਉਸ ਤੋਂ ਭਾਗੀ ਜਿਹੜਾ ਜ਼ੁਲਮ ਕਰਨ ਵਾਲੇ ਨੂੰ ਵੇਖ ਰਿਹਾ, ਉਹ ਸਭ ਤੋਂ ਵੱਡਾ ਭਾਗੀ ਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਜੋ ਕੁਝ ਨਰਾਦਰ ਹੋ ਰਿਹਾ ਸੀ, ਸਾਰੇ ਜਾਣੇ ਦੇਖ ਰਹੇ ਸੀ। ਸਾਰੇ ਜਾਣੇ ਨੇ ਸਿਆਸੀਆਂ ਰੋਟੀਆਂ ਸੇਕੀਆਂ ਨੇ, ਸਾਰਿਆਂ ਨੇ ਜਿਹੜਾ ਇਹਨਾਂ ਨੇ ਜੋ ਕੁਝ ਕੀਤਾ ਤੁਹਾਡੇ ਸਾਹਮਣੇ ਆ। ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਆਪਣੇ ਸੁਝਾਅ ਜ਼ਰੂਰ ਦੇਣੇ। ਇਹ ਗੱਲ ਕਿੱਥੇ ਜਾ ਕੇ ਢੁਕਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਨੇ ਇਹਨਾਂ ਦੀ ਜੜ੍ਹਾਂ ਪੱਟੀਆਂ ਸੱਚੀ ਮੁੱਚੀ, ਜਾਂ ਕੀ ਕੀ ਗੱਲਾਂ ਬਾਤਾਂ ਨੇ, ਕੀ ਵਖਰੇਵੇਂ ਨੇ, ਤੇ ਤੁਸੀਂ ਆਪਣੇ ਸੁਝਾਅ ਬੜੇ ਤਰੀਕੇ ਦੇ ਨਾਲ ਪੰਜਾਬੀ ਦੇ ਵਿੱਚ ਦੇਣੇ ਆ ਕਿ ਤਾਂ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ, ਇਹਨਾਂ ਲੋਕਾਂ ਤੱਕ ਪਹੁੰਚਦੀ ਕਰ ਦਿਓ, ਤਾਂ ਕਿ ਇਹ ਹੰਕਾਰੀ ਜਿਹੜੇ ਲੋਕ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਤੋਂ ਆਕੀ ਹੋ ਚੁੱਕੇ ਨੇ ਤੇ ਉਹਨੂੰ ਮੰਨਣੋਂ ਹਟ ਗਏ ਨੇ। ਤੇ ਇਸ ਕਰਕੇ ਜਿਹੜਾ ਮੈਂ ਸਮਝਦਾ ਕਿ ਸਾਰਾ ਵਰਤਾਰਾ ਗੁਰੂ ਨੇ ਆਪ ਵਰਤਾਇਆ ਗਾ। ਤੁਸੀਂ ਵੇਖਦੇ ਰਹੋ Punjabi Virsa T V, ਮੈਂ ਹਾਂ ਮੱਖਣ ਸਿੰਘ ਉੱਭਾ।